ਵੱਲੋਂ ਸਿੱਖ ਨੂੰ ਮਾਸ ਖਾਣ ਦਾ ਮੈਨੂੰ ਕੱਢ ਕੇ ਦੇ ਦਿਓ, ਜਿੱਥੇ ਗੁਰੂ ਨੇ ਇਹ ਕਿਹਾ। ਦੇਖੋ, ਗੁਰੂ ਨੇ ਹੁਕਮ ਕੀਤਾ, ਉੱਠ ਇਸ਼ਨਾਨ ਕਰੋ ਪ੍ਰਭਾਤੇ। ਗੁਰੂ ਨੇ ਹੁਕਮ ਕੀਤਾ, ਆਵੋ Sikh ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਸੇਵਾ ਕਰਨ ਦਾ ਹੁਕਮ, ਬਾਕੀ ਦਇਆ ਕਰਨ ਦਾ ਹੁਕਮ, ਪਰ ਇਹ ਦੱਸੋ ਵੀ ਕਿੱਥੇ ਹੁਕਮ ਕੀਤਾ ਵੀ ਸਿੱਖਾ ਤੂੰ ਮਾਸ ਖਾ? ਉਸੇ ਸ਼ਬਦ ਚੋਂ ਕੱਢ ਕੇ ਦਿਓਗੇ ਕਿਤੇ?
ਅੱਛਾ, ਮੈਂ ਥੋੜਾ ਜਿਹਾ ਜ਼ਰੂਰ ਬੋਲਣਾ ਚਾਹੂੰਗਾ ਕਿਉਂਕਿ ਕਾਫੀ ਲੰਬੀ ਗੱਲਬਾਤ ਹੋ ਗਈ ਹੈ ਤੇ ਅਸੀਂ ਮਤਲਬ ਹਲੇ ਪੁਆਇੰਟ ਜਿਹੜਾ ਡਿਸਕਸ ਕਰਨਾ ਸੀ ਉਹਦੇ ਤੇ ਹਲੇ ਵੀ ਨਹੀਂ ਆਏ। ਤੇ ਇੱਕ
ਆ ਗਏ ਜੀ ਹੁਣ।
ਆ ਇਹਦੇ ਤੇ ਆ ਜੀ।
ਮਿੰਟ,
ਚਲੋ ਹੁਣ ਉੱਥੇ ਚਲੋ ਜੀ।
ਹਾਂਜੀ,
ਇਹ ਜਿਹੜੀ ਚੀਜ਼ ਆ ਇਹ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ ਵੀ ਗੁਰੂ ਗ੍ਰੰਥ ਸਾਹਿਬ 'ਚ ਕਿਤੇ ਨਹੀਂ ਆਉਂਦਾ ਤੇ ਜਿਹੜਾ ਮਾਸ ਖਾਣਾ ਇਹ ਮਤਲਬ ਮਾਸ ਮਨੁੱਖ ਖਾ ਸਕਦਾ
ਮੈਂ 21 ਪ੍ਰਮਾਣ ਲੈ ਕੇ ਆਇਆ ਸਰਦਾਰ ਸਾਹਿਬ, ਤੁਹਾਡੇ ਵਾਸਤੇ ਨਹੀਂ, 21 ਪ੍ਰਮਾਣ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਮੈਂ ਪ੍ਰਮਾਣ ਦੇਣੇ ਨੇ, ਮੈਨੂੰ ਟਾਈਮ ਦਿਓ ਤਾਂ ਕਿ ਟਾਈਮ ਸਟਾਪ ਮੇਰੇ ਵਾਸਤੇ ਪੜ੍ਹ ਕੇ ਸੁਣਾਉਣਾ।
ਨਹੀਂ। ਹਾਂਜੀ, ਨਹੀਂ ਬਿਲਕੁਲ, ਪਰ ਹੁਣ ਤੁਸੀਂ ਇਹ ਪ੍ਰਮਾਣ ਤੁਹਾਡੇ ਕੋਲ ਹੈਗਾ ਜਿਹੜੀ ਮੈਂ ਗੱਲ ਕਹਿ ਰਿਹਾ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਤੇ ਨਹੀਂ ਲਿਖਿਆ ਵੀ ਮਾਸ ਮਨੁੱਖ ਖਾ ਸਕਦਾ।
ਕਿਹੜੀ ਇਹ ਕਿਤੇ ਨਹੀਂ ਹੈ?
ਮੈਂ ਕਹਿੰਦਾ ਨਹੀਂ ਖਾ ਸਕਦਾ।
ਹਾਂ ਬਸ ਠੀਕ ਹੈ, ਠੀਕ ਹੈ।
ਨਹੀਂ, ਤੇ ਗੁਰੂ ਗ੍ਰੰਥ ਸਾਹਿਬ 'ਚ ਨਹੀਂ ਲਿਖਿਆ ਵੀ ਮਨੁੱਖ ਮਾਸ ਖਾ ਸਕਦਾ। ਮੈਂ ਨਾਲ ਇਹ ਵੀ ਕਹਿੰਦਾ ਵੀ ਗੁਰੂ ਗ੍ਰੰਥ ਸਾਹਿਬ 'ਚ ਨਹੀਂ ਲਿਖਿਆ ਵੀ ਮਨੁੱਖ ਮਾਸ ਦਾ ਖਾਣਾ ਜਾਂ ਨਾ ਖਾਣਾ ਉਹਦੇ।
ਨਾ ਆ 21 ਪ੍ਰਮਾਣ ਇਸੇ ਵਾਸਤੇ ਤੁਹਾਡੀ ਗੱਲ ਦਾ ਉੱਤਰ, ਪਰ ਮੈਂ ਪੜ੍ਹ ਕੇ ਸੁਣਾਉ ਬਾਅਦ ਚ, ਪਹਿਲਾਂ ਗੱਲ ਪੂਰੀ ਕਰ ਲਓ।
ਹਾਂਜੀ, ਪਰ ਇਹ ਚੀਜ਼ ਅਸੀਂ ਨਹੀਂ ਕਹੀ ਵੀ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ।
ਇਹ ਗੁਰੂ ਗ੍ਰੰਥ ਸਾਹਿਬ ਤੋਂ, ਤੁਸੀਂ ਇਹਨਾਂ ਪੰਕਤੀਆਂ ਨੂੰ ਮੁੱਕਰ ਨਹੀਂ ਸਕਦੇ ਵੀ ਇਹ ਗੁਰੂ ਗ੍ਰੰਥ ਸਾਹਿਬ ਦੀਆਂ ਨੇ। ਮੈਂ ਨੋਟ ਕਰਕੇ ਲੈ ਕੇ ਆਇਆ।
ਨਹੀਂ, ਅਸੀਂ ਨਹੀਂ, ਇਹ ਠੀਕ ਹੈ ਤੁਹਾਡੀ ਗੱਲ, ਪਰ ਤੁਸੀਂ ਜਿਹੜੀ
ਇੱਕ ਮਿੰਟ ਸਰਦਾਰ ਮਨਜੀਤ ਸਿੰਘ ਜੀ, ਕੋਰਟ ਦੇ ਡਿਸੀਜਨ ਆਉਂਦੇ ਆ।
ਜੇ ਦੇਖੋ ਗੱਲ ਇਹ ਹੈ ਨਾ, ਤੁਸੀਂ
ਇੱਕ ਮਿੰਟ ਜੀ ਬਾਬਾ ਜੀ, ਇੱਕ ਮਿੰਟ।
ਨਹੀਂ, ਤੁਸੀਂ ਗੱਲ ਮੈਨੂੰ,
ਕੋਰਟ ਦੇ ਡਿਸੀਜਨ ਆਉਂਦੇ ਹਨ, ਉਹਦੇ ਵਿੱਚ ਕਿਤੇ ਵੀ ਇਹ ਗੱਲ ਨਹੀਂ ਕਹੀ ਹੁੰਦੀ ਕਿ ਤੂੰ ਆਹ ਨਹੀਂ ਕਰਨਾ। ਉਹਦੇ ਵਿੱਚ ਸਟੇਟਮੈਂਟ ਦਿੱਤੀ ਗਈ ਹੁੰਦੀ ਆ ਭਈ
ਇਹ ਸਟੇਟਮੈਂਟ ਲਓ ਜਿਹੜੀ ਮੈਂ ਲੈ ਕੇ ਆਇਆ,
ਹਾਂ
ਸਟੇਟਮੈਂਟਾਂ ਦਿੱਤੀਆਂ ਗਈਆਂ ਹੁੰਦੀਆਂ ਕਿ ਬਾਬਾ ਜੀ ਇੱਕ ਮਿੰਟ, ਸਟੇਟਮੈਂਟ ਦਿੱਤੀਆਂ ਗਈਆਂ ਹੁੰਦੀਆਂ ਕਿ ਤੂੰ ਆਹ ਨਹੀਂ ਕਰਨਾ, ਆਹ ਨਹੀਂ ਕਰਨਾ, ਆਹ ਨਹੀਂ ਕਰਨਾ।
ਤੁਸੀਂ ਉਹਨੂੰ ਧਿਆਨ ਨਾਲ ਸੁਣੋ, ਮੈਂ ਪੜ੍ਹ ਕੇ ਸੁਣਾਉ।
ਕਦੀ ਵੀ ਉਹ ਸਟੇਟਮੈਂਟ ਨੂੰ ਤੁਸੀਂ ਖਿਆਲ ਨਾਲ ਪੜੋ, ਉਹਦਾ ਅੰਤਰੀ ਭਾਵ ਆਪਾਂ ਨੂੰ ਜਾਣਨ ਦੀ ਜ਼ਰੂਰਤ ਹੁੰਦੀ ਆ।
ਨਹੀਂ, ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਉਹ ਮੇਰਾ ਖਿਆਲ ਆ ਵੀ ਤੁਸੀਂ ਉਹ ਮਿਸ ਕਰ ਗਏ ਆ ਪੁਆਇੰਟ, ਕਿਉਂਕਿ ਜਦੋਂ ਵੀ ਤੁਸੀਂ ਕੋਈ ਡਿਸਕਸ਼ਨ ਕਰਨੀ ਹੈ ਤੁਹਾਨੂੰ ਜ਼ਰੂਰੀ ਆ ਕਿ ਤੁਸੀਂ ਕੋਈ ਉਹਦੇ ਮਤਲਬ ਮੇਨ ਪ੍ਰਿੰਸੀਪਲ ਸੈੱਟ ਕਰ ਲਓ। ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਿੰਸੀਪਲ ਸੈੱਟ ਕੀਤਾ ਸੀ, ਅਸੀਂ ਉਹਦੇ ਤੇ ਨਹੀਂ ਆਏ ਹਲੇ ਤੱਕ।
ਹਾਂਜੀ
ਪਰ ਅੱਛਾ, ਦੂਜੇ ਪਾਸੇ ਜਿਹੜੀ ਮੈਂ ਗੱਲ ਕਹਿਣੀ ਚਾਹਾਂਗਾ, ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਮਤਲਬ ਸਦੀਵੀ ਸਿਧਾਂਤ ਹੈ ਤੇ ਜਿਹੜਾ ਸਦੀਵੀ ਸੱਚ ਆ, ਗੁਰੂ ਗ੍ਰੰਥ ਸਾਹਿਬ ਜੀ ਦਾ ਸਿਧਾਂਤ ਹੈ ਤੇ ਸਦੀਵੀ ਸੱਚ ਆ, ਤੇ ਅਸੀਂ ਇਹ ਸਾਰੇ Sikh ਮੰਨਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਯੂਨੀਵਰਸਲ ਗਿਆਨ ਆ, ਅਸੀਂ ਸਾਰੇ ਇਹ ਗੱਲ ਮੰਨਦੇ ਹਾਂ।
ਠੀਕ ਹੈ ਜੀ, ਫਿਰ ਇਸੇ ਗੱਲ ਤੇ ਰਹੋ। ਆਹ ਜਿਹੜਾ ਸ਼ਲੋਕ ਗੁਰੂ ਗ੍ਰੰਥ ਸਾਹਿਬ ਦੀ ਸੁਣਾਇਆ ਆਪ ਜੀ ਨੂੰ, ਹੋਰ ਤਾਂ ਕੋਈ ਸੁਣਾਇਆ ਨਹੀਂ ਕਿਤੋਂ।
ਨਹੀਂ, ਇੱਕ ਮਿੰਟ ਜੀ, ਹੁਣ ਮੈਨੂੰ ਗੱਲ ਤੋਂ ਪੂਰੀ ਖਤਮ ਕਰਨ ਦਿਓ। ਅੱਛਾ, ਜੇ ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰਾ ਮੈਂ ਹੁਣ ਪਾਉਣ ਲੱਗਿਆ ਜੀ, ਇਹ ਜਿਹੜੇ ਸ਼ਬਦ ਤੁਸੀਂ ਪਹਿਲਾਂ ਕਹੇ ਆ ਬੇਸ਼ੱਕ ਰਿਪੀਟ ਕਰ ਸਕਦੇ ਆ ਤੁਸੀਂ।
ਹਾਂਜੀ, ਇੱਕ ਇਹਨਾਂ ਦਾ ਪ੍ਰਸ਼ਨ ਹੈ ਵਿਚਾਲੇ, ਜੇ ਉਹ ਵਿੱਚ ਹੋ ਜਾਵੇ ਇੱਕ ਰਹਿ ਜਾਣਾ ਫਿਰ
ਇਹਨਾਂ ਨੂੰ ਗੱਲ ਪੂਰੀ ਕਰ ਲੈਣ ਦਿਓ।
ਨਹੀਂ, ਤੁਸੀਂ ਰਿਪੀਟ ਕਰਿਓ ਜੀ, ਜ਼ਰੂਰ ਕਰਿਓ, ਸਾਨੂੰ ਕੋਈ ਇਤਰਾਜ਼ ਨਹੀਂ ਉਹਦਾ।
ਹਾਂਜੀ ਹਾਂਜੀ ਹਾਂਜੀ
ਅੱਛਾ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਗਿਆਨ ਆ ਯੂਨੀਵਰਸਲ ਆ, ਯੂਨੀਵਰਸਲ ਦਾ ਮਤਲਬ ਇਹ ਹੋ ਗਿਆ ਕਿ ਧਰਤੀ ਦੇ ਕਿਸੇ ਵੀ ਕੋਨੇ ਤੇ ਇਹ ਲਾਗੂ ਹੁੰਦਾ।
ਸਾਰੀ ਜਗ੍ਹਾ ਲੱਗ।
ਹਾਂਜੀ, ਜੇ ਜਿਸ ਤਰੀਕੇ ਨਾਲ ਗੁਰੂ ਸਾਹਿਬ ਨੇ ਇਹ ਵੀ ਗੱਲ ਕਹੀ ਹੈ ਵੀ ਧਰਤੀ ਹੋਰ ਪਰੇ ਹੋਰ ਹੋਰ, ਹਾਂਜੀ, ਜਿਹੜੀ ਧਰਤੀ ਕਿਤੇ ਹੋਰ ਵੀ ਹੈਗੀ ਆ ਉੱਥੇ ਵੀ ਲਾਗੂ ਹੁੰਦਾ। ਮਤਲਬ ਮੇਰੀ ਇਹ ਭਾਵਨਾ ਮੰਨਦੇ ਕਿਉਂਕਿ ਇਹ ਲਾਗੂ ਹੁੰਦਾ, ਇਸ ਦੀ ਵੀ ਸੱਚ ਆ, ਇਹ ਯੂਨੀਵਰਸਲ ਆ। ਸੋ ਜੇ ਅਸੀਂ ਐਸੇ ਧਰਤੀ ਦੀ ਗੱਲ ਲੈ ਲਈਏ ਤਾਂ ਜਿਹੜੇ ਐਸਕੀਮੋਜ਼ ਨੇ ਆਪਣਾ ਸਾਈਬੇਰੀਆ ਦੇ ਏਰੀਆ ਦੇ ਵਿੱਚ, ਉੱਥੇ ਕੋਈ ਫਸਲ ਨਹੀਂ ਉੱਗ ਸਕਦੀ, ਉਹ ਸਿਰਫ ਤੇ ਸਿਰਫ ਮਾਸ ਖਾ ਸਕਦੇ ਆ, ਮੱਛੀ ਦਾ ਜਾਂ ਸੀਲ ਦਾ ਜਾਂ ਜਿਹੜਾ ਵੀ ਉੱਥੇ ਉਪਲਬਧ ਆ ਉਹ ਖਾ ਸਕਦੇ ਆ।
ਹਾਂ, ਇਹ ਸਵਾਲ ਵੀ ਹੈ ਸਰਦਾਰ ਸਾਹਿਬ ਦਾ ਵੀ ਅਲਾਸਕਾ ਦੇ ਵਿੱਚ।
ਨਾ ਉੱਥੇ ਫੈਕਟਰੀਆਂ ਜਿੱਥੇ ਉਹ ਕੰਮ ਕਰਕੇ ਆਪਣੀ ਕਮਾਈ ਕਰਕੇ ਤੇ ਉਹ ਕਹਿਣ ਪਏ ਅਸੀਂ ਮਤਲਬ ਜਿਹੜਾ ਅੰਨ ਜਿਹੜਾ ਦੂਸਰਾ ਆ ਜਿਹਨੂੰ ਅਸੀਂ ਇਹ ਸੋਚਦੇ ਹਾਂ ਵੀ ਉਹਦੇ ਚ ਜਾਨ ਹੈ ਨਹੀਂ ਗੀ, ਤੇ ਉਹਨੂੰ ਅਸੀਂ।
ਹਾਂਜੀ। ਸੋ ਤੁਹਾਡੇ ਕਹਿਣ ਦਾ ਭਾਵ
ਉੱਥੇ
ਲੰਮੀ
ਆਪਣਾ ਲੰਮਾ ਸਵਾਲ ਹੋ ਰਿਹਾ ਜੀ ਜਿੱਦਾਂ।
ਇਹਦੇ ਉੱਤਰ ਲੈ ਲਓ ਨਾਲ,
ਹਾਂਜੀ, ਦੱਸੋ ਜੀ।
ਕਿਉਂਕਿ ਇਹ ਜੇ ਅਸੀਂ ਮਤਲਬ ਇਹ ਗੱਲ,
ਅਲਾਸਕਾ ਵਿੱਚ ਸਬਜ਼ੀਆਂ ਪੈਦਾ ਨਹੀਂ ਹੁੰਦੀਆਂ, ਉੱਥੇ ਮਨੁੱਖ ਕੀ ਖਾਂਦਾ ਹੈ?
ਕੱਲੀ ਅਲਾਸਕਾ ਨਹੀਂ ਜੀ, ਬਹੁਤ ਦੁਨੀਆ ਦੇ ਵਿੱਚ ਨਹੀਂ ਸਬਜ਼ੀਆਂ ਹੋ ਸਕਦੀਆਂ।
ਹਾਂਜੀ,
ਇਹ ਗੱਲ ਨੂੰ ਕੋਈ ਮੁਕਰ ਨਹੀਂ ਸਕਦਾ। ਇਹਨਾਂ ਦਾ ਸਿਧਾਂਤ ਹੈ ਵੀ ਮਾਸ ਤੋਂ ਬਿਨਾਂ ਬੰਦਾ ਬਚ ਨਹੀਂ ਸਕਦਾ ਉੱਥੇ। ਮੇਰਾ ਵਿਸ਼ਵਾਸ ਹੈ ਵੀ ਪਰਮੇਸ਼ਰ ਐਡਾ ਬੇਅੰਤ ਹੈ, ਵਿਸ਼ਵੰਭਰ ਜੀਅਨ ਕੋ ਦਾਤਾ, ਸੈਲ ਪੱਥਰ ਮਹਿ ਜੰਤ ਉਪਾਏ, ਤਾਂ ਕਾਰਜ ਕਾ ਅੱਗੇ ਕਰਤ ਰਿਹਾ, ਮਨੁੱਖ ਨੂੰ ਕਿਉਂ ਨਹੀਂ ਦੇਊਗਾ? ਜੇ ਮਨੁੱਖ ਨੂੰ ਵਿਸ਼ਵਾਸ ਨਹੀਂ, ਉਹ ਜੋ ਮਰਜ਼ੀ ਕਰਦਾ ਫਿਰੇ। ਪਾਖਣ ਕੀਟ ਗੁਪਤ ਹੋਏ ਰਹਿਚਾ, ਤਾਂ ਚੋ ਮਾਰਗ ਨਾਹੀ। ਪੱਥਰ 'ਚ ਕੀੜਾ ਰਹਿੰਦਾ, ਉਹਦੇ ਨਿਕਲ ਕੇ ਬਾਹਰ ਜਾ ਕੇ ਦਾਣ ਖਾਣ ਨੂੰ ਕੋਈ ਜਗ੍ਹਾ ਨਹੀਂ, ਨਾ ਉਹਨੂੰ ਕੋਈ ਬਾਹਰੋਂ ਖੁਰਾਕ ਦੇ ਸਕਦਾ। ਕਹੈ ਧੰਨਾ ਪੂਰਨ ਤਾਂ ਕੋਈ ਮਤਰੇ ਜੀ ਡਰਾਈ। ਤੁਸੀਂ ਕਿਉਂ ਡਰਦੇ ਵੀ ਰੱਬ ਨਹੀਂ ਦੇਊਗਾ?
ਨਹੀਂ ਭਾਈ ਸਾਹਿਬ ਜੀ, ਉਹ ਦੇ ਰਿਹਾ ਭਾਈ ਸਾਹਿਬ, ਮੈਂ ਤਾਂ ਕਿਹਾ ਨਹੀਂ ਉਹ ਨਹੀਂ ਦੇਗਾ।
ਨਹੀਂ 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 ਨਹੀਂ, ਉੱਥੇ ਅੰਨ ਤਾਂ ਕਾ ਰਿਜ਼ਕ ਰਿਜ਼ਕ ਦੇਖੋ ਤੇ ਉਹਨੇ ਮਾਸ ਦਾ ਪ੍ਰਬੰਧ।
ਉੱਥੇ ਪਰਮਾਤਮਾ ਉਹਨਾਂ ਨੂੰ ਦੇ ਰਿਹਾ, ਉਹਨਾਂ ਦੇ ਖਾਣ ਦਾ ਜੋ ਵੀ ਉਹਨਾਂ ਨੇ ਪ੍ਰਬੰਧ ਕੀਤਾ ਹੈ, ਉਹ ਭੁੱਖੇ ਨਹੀਂ ਮਰਦੇ। ਨਹੀਂ ਵੀਰ ਜੀ, ਭਾਈ।
ਚਲੋ।